ਪੱਥਰ ਮਾਰੇ ਗਏ ਸਨ ਗੁਰੂ ਨਾਨਕ ਨੂੰ ਬਗਦਾਦ ਵਿੱਚ, ਖੂਹ ਦੇ ਵਿੱਚ ਸੁੱਟਾ ਗਿਆ ਸੀ ਬਗਦਾਦ ਵਿੱਚ। ਕਾਰਨ ਬਾਬੇ ਨੇ ਜਿਹੜੀ ਬਾਂਗ ਦਿੱਤੀ ਸੀ ਸਤਨਾਮ, ਉਹ ਉਹਨਾਂ ਦੀ ਬਾਂਗ ਨਾਲ ਮੇਲ ਨਹੀਂ ਖਾਂਦੀ ਸੀ। ਬਾਬੇ ਨੇ ਜਿਹੜਾ ਉੱਥੇ ਜਪ ਆਰੰਭ ਕੀਤਾ ਔਰ ਸਾਰਿਆਂ ਨੂੰ ਇਕੱਠਾ ਕੀਤਾ, ਇਹ ਉਹਨਾਂ ਦੀ ਸ਼ਰ੍ਹਾ ਨਾਲ ਮੇਲ ਨਹੀਂ ਖਾਂਦਾ ਸੀ। ਆਖਿਰ ਜਦ ਖੂਹ ਦੇ ਚੋਂ ਵੀ ਬਾਬਾ ਜੀ ਨਿਕਲ ਆਏ, ਪੱਥਰ ਖਾ ਕੇ ਵੀ ਸਹੀ ਰਹੇ, ਸਲਾਮਤ ਰਹੇ। ਅੱਜ ਤੇ ਧਰਮ ਪ੍ਰਚਾਰ ਕਰਨਾ ਬੜਾ ਸੌਖਾ ਹੈ। ਜਦ ਗੁਰੂ ਨਾਨਕ ਧਰਮ ਪ੍ਰਚਾਰ ਕਰਨ ਨੂੰ ਨਿਕਲੇ ਸਨ, ਰਾਤ ਤੇ ਰੁੱਖਾਂ ਥੱਲੇ ਕੱਟਣੀ ਪੈਂਦੀ ਸੀ। ਕਿਤਨੇ ਕਿਤਨੇ ਦਿਨ ਦਾ ਭੋਜਨ ਨਹੀਂ ਆਉਂਦਾ।